Gurjeet Singh Aujla ਦੇ ਮਾਤਾ ਜੀ ਪਹੁੰਚੇ ਹੋਏ ਨੇ। ਮਾਤਾ ਜੀ, ਤੁਸੀਂ ਕਿੱਦਾਂ ਦੇਖ ਰਹੇ ਹੋ ਕਿ ਹੁਣ ਲੋਕ ਆਪਣੇ ਬੱਚਿਆਂ ਤੋਂ ਡਰਨਾ ਚਾਲੂ ਹੋ ਗਏ ਨੇ ਕਿ ਕਿ ਪਤਾ ਨਹੀਂ ਇਹਦਾ ਕੀ ਹਾਲਾਤ ਹੋਏ ਨੇ, ਨਸ਼ੇ ਦਾ ਇੰਨਾ ਸੇਵਨ ਚੜ ਗਿਆ ਉਸ ਨੂੰ ਕਿ ਉਸਨੇ ਆਪਣੀ ਮਾਤਾ, ਭਾਬੀ, ਜਿਹੜਾ ਕਿ ਭਤੀਜਾ, ਉਹਨੂੰ ਖਤਮ ਕਰ ਦਿੱਤਾ ਗਿਆ।
ਵੇਖ ਬੇਟਾ, ਜਿਹਦਾ ਜਿਹੜਾ ਬੰਦਾ ਆਪਣੀ ਮਾਂ ਨੂੰ ਮਾਰ ਸਕਦਾ, ਜਿਹਦੇ ਸਰੀਰ ਚੋਂ ਉਹਦਾ ਵਜੂਦ ਪੈਦਾ ਹੋਇਆ, ਤੇ ਬਾਕੀ ਉਹਦਾ ਕੋਈ ਕੀ ਲੱਗਾ?
ਹੂੰ ਜੀ।
ਉਹਦਾ ਬਾਕੀ ਕੋਈ ਰਿਸ਼ਤੇਦਾਰ ਨਹੀਂ। ਭਰਜਾਈ ਮਾਰ ਦਿੱਤੀ, ਇੱਕ ਛੋਟਾ ਜਿਹਾ ਬੱਚਾ ਮਾਰ ਦਿੱਤਾ।
ਹੂੰ
ਤੇ ਜੇ ਇਹਦਾ ਕਾਰਨ ਨਸ਼ਾ ਹੈ, ਤੇ ਨਸ਼ਾ ਬੰਦ ਕਰਨਾ ਕਿਹਦੀ ਜ਼ਿੰਮੇਵਾਰੀ ਹੈ?
ਹੂੰ ਹੂੰ
ਤੁਹਾਡੀ ਵੀ ਹੈ ਨਾ, ਸਾਡੀ ਵੀ ਹੈ, ਸਾਰੇ ਸਮਾਜ ਦੀ ਹੈ, ਤੇ ਮੇਨ ਸਾਡੀਆਂ ਸਰਕਾਰਾਂ ਦੀ ਹੈ, ਤੇ ਮੇਨ ਸਾਡੀ ਅਫਸਰਸ਼ਾਹੀ ਦੀ ਵੀ ਹੈ।
ਜੀ, ਹੂੰ ਹੂੰ ਜੀ।
ਕਿਉਂਕਿ ਅੱਜ ਤੁਸੀਂ ਫੜਾਉਂਦੇ ਹੋ ਨਾ ਨਸ਼ੇ ਵਾਲਾ, ਤੇ ਉਹ ਭਲਕੇ ਤੁਹਾਡੇ ਬੂਹੇ ਅਗਾੜੀ ਆਣ ਕੇ ਤੁਹਾਨੂੰ ਗਾਲਾਂ ਕੱਢਣ ਡਿਆ ਹੁੰਦਾ ਵੀ ਮੇਰਾ ਕੀ ਵਿਗਾੜ ਲਿਆ ਜੀ।
ਹੂੰ ਜੀ।
ਇਸ ਕਰਕੇ ਇਹ ਜੋ ਕੁਝ ਵੀ ਹੋਣ ਡਿਆ ਨਾ, ਇਹ ਮੈਂ ਨਹੀਂ ਕਹੂੰਗੀ ਇਹਨੇ ਬੰਦ ਹੋ ਜਾਣਾ, ਜਿੰਨਾ ਚਿਰ ਸਾਡੀਆਂ ਸਰਕਾਰਾਂ ਸੁਹਿਰਦ ਨਾ ਹੋਈਆਂ।
ਹੂੰ ਜੀ।
ਤੇ ਜੇ ਸਾਡੀਆਂ ਸਰਕਾਰਾਂ ਹੀ ਬੋਲੀਆਂ ਪਾ ਪਾ ਨੱਚਣ ਡਈਆਂ ਐ, ਈਵਨ ਦੋ ਜੇ ਸਾਡਾ ਸੀਐਮ ਹੀ ਨੱਚਣ ਡਿਆ ਹੈ, ਜਾਂ ਇੱਕ ਜਿਹੜੇ ਐਮਪੀ ਸੀਟ ਤੇ ਇਸ ਵੇਲੇ ਚੋਣ ਲੜ ਰਹੇ ਨੇ ਧਾਰੀਵਾਲ ਸਾਹਿਬ, ਉਹ ਕਹਿੰਦੇ ਵੀ ਤੁਹਾਂ ਵੋਟਾਂ ਤੇ ਪਾਉਣੀਆਂ ਨਹੀਂ, ਕਿਤੇ ਵਿਆਹ ਸ਼ਾਦੀ ਹੋਊ ਤੇ ਇਹਨਾਂ ਨੂੰ ਲੈ ਜਿਓ, ਇਹ ਨੱਚਣਾ ਬੜਾ ਸੋਹਣਾ ਜਾਣਦਾ ਹੈ।
ਹੂੰ ਹੂੰ
ਸੀਐਮ ਨੂੰ ਨੱਚਣਾ ਨਹੀਂ ਆਉਣਾ ਚਾਹੀਦਾ।
ਹੂੰ
ਸੀਐਮ ਨੂੰ ਲੋਕਾਂ ਦੇ ਦਰਦ ਦੀ ਪਛਾਣ ਹੋਣੀ ਚਾਹੀਦੀ ਹੈ, ਲੋਕਾਂ ਦੇ ਦੁੱਖਾਂ ਦਾ ਸਾਂਝੀਦਾਰ ਬਣੇ।
ਹੂੰ
ਨੱਚਣ ਨੂੰ ਬੜੇ ਮੌਕੇ ਹੁੰਦੇ ਨੇ।
ਜੀ।
ਜਿਹੜੀ ਸੀਐਮ ਦੀ ਪੋਸਟ ਹੈ ਨਾ, ਇਹ ਬੰਦੇ ਦੀ ਆਪਣੀ ਨਹੀਂ ਹੁੰਦੀ, ਇਹ ਲੋਕਾਂ ਦੀ ਹੁੰਦੀ ਹੈ।
ਪਰ ਹੁਣ ਤੁਸੀਂ ਇਸ ਘਟਨਾ ਨੂੰ ਕਿੱਦਾਂ ਦੇਖ ਰਹੇ ਹੋ ਕਿ ਹੁਣ ਤਾਂ ਪੂਰਾ Punjab ਹਿੱਲ ਗਿਆ, ਕਿਉਂਕਿ ਲੋਕ ਡਰਦੇ ਨੇ ਕਿ ਕਿਤੇ ਬੱਚਾ ਮੇਰੇ ਤੇ ਨਾ ਹਮਲਾ ਕਰ ਦੇ?
ਬਿਲਕੁਲ ਬਿਲਕੁਲ, ਮਾਵਾਂ ਬੱਚਾ ਮਾਰਨ ਡਈਆਂ ਨੇ, ਬੱਸ ਸਟੈਂਡ ਤੇ ਸੁੱਟ ਆਉਂਦੀਆਂ ਨੇ।
ਹੂੰ ਹਾਂ, ਬੱਸ ਸਟੈਂਡ।
ਬੱਚਾ ਮਾਂ ਨੂੰ ਪਿਓ ਨੂੰ ਮਾਰ ਰਿਹਾ ਹੈ।
ਹੂੰ
ਇਸ ਬੱਚੇ ਨੇ ਮਾਂ ਮਾਰੀ, ਭਰਜਾਈ ਮਾਰੀ ਤੇ ਇੱਕ ਕੋਮਲ ਜਿਹਾ ਬੱਚਾ ਮਾਰਿਆ, ਤੇ ਮੈਂ ਇਹਨੂੰ ਕਿਸ ਨਜ਼ਰੀਏ ਨਾਲ ਵੇਖਾਂ?
ਹੂੰ
ਮੈਂ ਇਹਦੀ ਦ੍ਰਿਸ਼ਟੀ ਤੇ ਹੋਰ ਹੋ ਸਕਦੀ, ਦ੍ਰਿਸ਼ਟੀਕੋਣ ਤੇ ਸਾਫ਼ ਆ ਨਾ ਬਈ ਇਹ ਲਹੂ ਕਹਿੰਦੇ ਹੁੰਦੇ ਸੀ ਪਿੱਛੇ ਸਫੇਦ ਹੋ ਗਿਆ, ਸਫੇਦ ਨਹੀਂ ਹੋ ਗਿਆ, ਮੈਂ ਕਹਿੰਦੀ ਪਾਣੀ ਹੀ ਹੋ ਗਿਆ।
ਜੀ। ਹੂੰ
ਕਿਉਂਕਿ ਕੋਈ ਵੀ ਧੜੱਲੇ ਦੇ ਨਾਲ ਨਸ਼ਿਆਂ ਬਾਰੇ ਕੋਈ ਪਿਛਲੇ ਪੰਦਰਾਂ ਵੀਹ ਸਾਲ ਤੋਂ ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਅਸੀਂ ਗੁਟਕੇ ਚੁੱਕ ਕੇ ਸਹੁੰਆਂ ਖਾਧੀਆਂ, ਅਸੀਂ ਕਈ ਕੁਛ ਕੀਤਾ, ਪਰ ਅਸੀਂ ਆਪਣੀ ਕਹਿਣੀ ਤੇ ਕਥਨੀ ਤੇ ਪੂਰੇ ਨਹੀਂ ਉਤਰੇ।
ਹੂੰ ਜੀ। ਹੂੰ ਹੂੰ
ਅਸੀਂ ਕਹਿ ਦਿੰਨੇ ਆ ਨਸ਼ਾ ਅੱਠਾਂ ਦਿਨਾਂ 'ਚ ਖਤਮ, ਪਰ ਇਹ ਤੇ ਅੱਠਾਂ ਸਾਲਾਂ 'ਚ ਵੀ ਨਹੀਂ ਹੋਇਆ।
ਹੂੰ
ਇਹ ਲਗਾਤਾਰ ਵੱਧਦਾ ਜਾ ਰਿਹਾ ਹੈ, ਇਹਦੇ ਨਾਲ ਕ੍ਰਾਈਮ ਵਧੂਗਾ, ਕਿਉਂਕਿ ਜਦੋਂ ਨਸ਼ੇੜੀ ਦਾ ਨਸ਼ਾ ਖਤਮ ਹੁੰਦਾ ਹੈ ਨਾ, ਉਹ ਆਪਣੇ ਪੁੱਤ ਨੂੰ ਵੀ ਮਾਰ ਸਕਦਾ ਹੈ ਤੇ ਵੇਚ ਵੀ ਸਕਦਾ ਹੈ।
ਹੂੰ ਜੀ। ਹੂੰ
ਅਸੀਂ ਇੱਥੋਂ ਤੱਕ ਗਿਰ ਗਏ ਆ, ਸਮਾਜ ਦੀ ਇੰਨੀ ਵੱਡੀ ਗਿਰਾਵਟ ਆ ਗਈ ਆ ਵੀ ਜੇ Punjab ਨੂੰ ਹਜੇ ਵੀ ਨਾ ਸਾਂਭਿਆ ਗਿਆ ਤੇ ਤੁਸੀਂ ਸਮਝ ਲਓ ਕਿ ਇਹਦਾ ਨਕਸ਼ੇ ਦੇ ਉੱਤੋਂ ਹਿੰਦੁਸਤਾਨ ਦੇ ਨਕਸ਼ੇ ਤੋਂ, ਦੁਨੀਆ ਦੇ ਨਕਸ਼ੇ ਤੋਂ ਇਹਦਾ ਨਾਂ ਜਿਹੜਾ ਉਹਦੇ ਤੇ ਕਾਂਟਾ ਫਿਰ ਜਾਊਗਾ, ਕਿਉਂਕਿ ਬਹੁਤ ਸਖਤ ਲੋੜ ਆ ਕਿ ਸਰਕਾਰਾਂ ਪਹਿਲ ਦੇ ਆਧਾਰ ਤੇ ਨਸ਼ਿਆਂ ਨੂੰ ਨੱਥ ਪਾਉਣ, ਤੇ ਜੇ ਹਿੱਸੇ ਪੱਤੇ ਰੱਖਣੇ ਆ ਤੇ ਫਿਰ ਨੱਥ ਨਹੀਂ ਪੈਣੀ, ਫਿਰ ਇਹ ਕਤਲ ਇੰਝ ਹੀ ਹੁੰਦੇ ਰਹਿਣ, ਇੰਝ ਹੀ ਘਰ ਬਰਬਾਦ ਹੋਣਗੇ, ਬਲਕਿ ਇਸ ਤੋਂ ਜ਼ਿਆਦਾ ਹੋਣਗੇ।
ਜੀ। ਹੂੰ ਜੀ। ਹੂੰ ਏਦਾਂ ਘਰ ਬਰਬਾਦ ਹੋਣਗੇ ਜੀ।
ਤੇੜੇ ਚਾਰ ਮਾਰੇ ਸੀ, ਇੱਥੇ ਤਿੰਨ ਮਾਰ ਦਿੱਤੇ, ਹੁਣ ਕਿਤੇ ਛੇ ਵੀ ਹੋ ਸਕਦੇ ਆ।
ਹੂੰ ਹੂੰ
ਕਿਉਂਕਿ ਆਹ ਤੁਸੀਂ ਵੇਖਿਓ ਵੀ ਉਹ ਜਿਹਦੇ ਹਸਬੈਂਡ ਨੇ ਮਾਰੇ ਆ, ਉਹਦੀਆਂ ਦੋ ਬੇਟੀਆਂ ਹੈ, ਜਵਾਨ ਆ ਕੁੜੀ, ਉਹ ਉਹ ਸਰੈਂਡਰ ਕਰਕੇ ਚਲਿਆ ਗਿਆ।
ਹੂੰ ਹਾਂਜੀ ਹਾਂਜੀ। ਹੂੰ ਜੀ
ਉਹਨੂੰ ਤੇ ਦਾਲ ਫੁਲਕਾ, ਤਿੰਨ ਰੋਟੀਆਂ ਤੇ ਦਾਲ ਜੇਲ੍ਹ ਚੋਂ ਮਿਲੀ ਜਾਣੀ, ਕਿਉਂਕਿ ਮੇਰਾ ਜੇਲ੍ਹ ਦਾ ਐਕਸਪੀਰੀਅੰਸ ਹੈ, ਮੇਰੀ ਬੀ ਕਲਾਸ ਸੀ, ਸਾਨੂੰ ਪੰਜ ਫੁਲਕੇ ਮਿਲਦੇ ਸੀ, ਤੇ ਇਹ ਉਹ ਖਾਈ ਜਾਊਗਾ, ਇਹਨੇ ਕਿੱਥੋਂ ਖਾਣੀ ਆ?
ਜੀ। ਓਕੇ ਜੀ। ਹੂੰ
ਤੇ ਬੇਟੀਆਂ ਦੇ ਉੱਤੇ ਬਾਪ ਬਹੁਤ ਜ਼ਰੂਰੀ ਹੁੰਦਾ। ਜੋ ਜ਼ਮਾਨਾ ਹੈ ਨਾ, ਸਾਲ ਦੀ ਬੱਚੀ ਤੋਂ ਲੈ ਕੇ ਸੌ ਸਾਲ ਦੀ ਦਾਦੀ ਮਾਂ ਦਾ ਮੜੀਆਂ ਤੱਕ ਧਿਆਨ ਰੱਖਣਾ ਪੈਂਦਾ ਹੈ, ਕੋਈ ਦਰਿੰਦਾ ਆ ਨਾ ਜਾਵੇ।
ਹੂੰ ਹੂੰ
ਤੇ ਜਿੱਥੇ ਕਬਰਾਂ ਹੈ, ਮੈਂ ਪੰਜਾਹ ਵਾਰੀ ਪੜ੍ਹਿਆ ਕਿ ਕਬਰਾਂ ਪੁੱਟ ਕੇ ਔਰਤਾਂ ਨਾਲ ਰੇਪ ਹੁੰਦੇ ਜਾਂਦੇ ਆ, ਤੇ ਜਿਨ੍ਹਾਂ ਦੇ ਸਿਰ ਤੇ ਕੋਈ ਹੈ ਹੀ ਨਹੀਂ, ਉਹਨਾਂ ਨਾਲ ਜੋ ਮਰਜ਼ੀ ਵੀ ਹੋ ਸਕਦਾ, ਕੋਈ ਵੀ ਜਾਨਵਰ ਭੇਡਾਂ ਨੂੰ ਪਾੜ ਸਕਦਾ।
ਹੂੰ ਬਿਲਕੁਲ ਜੀ। ਹੂੰ
ਸੋ ਬਹੁਤ ਦੁਖਦਾਈ ਘਟਨਾ ਹੈ, ਬਹੁਤ ਜ਼ਿਆਦਾ, ਕਿਉਂਕਿ ਸ਼ਬਦ ਹੀ ਬੌਣੇ ਆ ਵੀ ਜਿੰਨੀ ਦੁਖਦਾਈ ਘਟਨਾ।
ਆ ਬਿਲਕੁਲ ਜੀ, ਪੂਰੇ ਪਿੰਡ ਦੇ ਵਿੱਚ ਮਾਤਮ ਛਾਇਆ, ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਹਰ ਇੱਕ ਸਿਆਸਤਦਾਨ ਪਹੁੰਚ ਰਹੇ ਨੇ, ਪਰ ਇੱਕੋ ਹੀ ਗੱਲ ਕਹਿ ਰਹੇ ਨੇ, Punjab ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ। ਤੇ ਜਿਹੜਾ ਖੂਨ ਆ ਪਾਣੀ ਪਾਣੀ ਹੋ ਗਿਆ, ਕਿਉਂਕਿ ਉਸ ਨੌਜਵਾਨ ਦੇ ਵੱਲੋਂ ਇਹ ਵੀ ਗੱਲ ਕਬੂਲ ਕਰ ਦਿੱਤੀ ਗਈ ਹੈ ਥਾਣੇ ਦੇ ਅੰਦਰ ਕਿ ਮੈਂ ਆਪਣੀ ਮਾਂ, ਭਾਬੀ ਨੂੰ ਤੇ ਭਤੀਜੇ ਨੂੰ ਇਸ ਕਰਕੇ ਮਾਰਿਆ ਕਿਉਂਕਿ ਮੈਨੂੰ ਤੰਗ ਪਰੇਸ਼ਾਨ ਕਰਦੇ ਸਨ, ਮੈਨੂੰ ਕੁੱਟਦੇ ਮਾਰਦੇ ਸਨ। ਨਸ਼ਾ ਮੈਂ ਇਸ ਕਰਕੇ ਕਰਦਾ ਸੀ, ਮੇਰੀ ਮਾਤਾ ਮੈਨੂੰ ਤੰਗ ਪਰੇਸ਼ਾਨ ਕਰਦੀ ਸੀ। ਪਰ ਹੁਣ ਸਵਾਲ ਆ ਕਿ ਜੇ ਕੋਈ ਕਿਸੇ ਨੂੰ ਤੰਗ ਪਰੇਸ਼ਾਨ ਕਰਦਾ ਸੀ ਤਾਂ ਉਸ ਦਾ ਅਸੀਂ ਕਤਲ ਥੋੜਾ ਕਰ ਦਾਂਗੇ। ਕਤਲ ਕਰਨ ਤੋਂ ਬਾਅਦ ਉਹ ਫਿਰ ਕਹਿੰਦਾ ਕਿ ਮੈਂ ਗੁਰਦੁਆਰੇ ਨਹਾ ਕੇ, ਗੁਰਦੁਆਰੇ ਮੱਥਾ ਟੇਕ ਕੇ ਥਾਣੇ ਜਾ ਕੇ ਵੀਡੀਓ ਦਿਖਾਉਣਾ ਕਿ ਮੈਂ ਤਿੰਨ ਕਤਲ ਕਰਤੇ ਜਿਹੜੇ ਮੈਨੂੰ ਤੰਗ ਪਰੇਸ਼ਾਨ ਕਰਦੇ ਸਨ। ਹੁਣ ਸਵਾਲ ਹੈ ਕਿ ਜੇ ਉਹਦੀ ਆਪਣੀ ਧਰਮ ਪਤਨੀ ਇੱਥੇ ਹੁੰਦੀ ਜਾਂ ਬੱਚੇ ਹੁੰਦੇ, ਉਹਨਾਂ ਨੂੰ ਵੀ ਖਤਮ ਕਰ ਸਕਦਾ ਸੀ। ਇਹ ਤੇ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਉਹ ਘੁੰਮਦਾ ਅੰਮ੍ਰਿਤਪਾਲ ਨਜ਼ਰ ਆ ਰਿਹਾ। ਪਰ ਹੁਣ ਸਵਾਲ ਹੈ ਕਿ ਤਿੰਨ ਘਰ ਦੇ ਜੀ ਖਤਮ ਕਰ ਦਿੱਤੇ ਗਏ ਅੰਮ੍ਰਿਤਪਾਲ ਦੇ ਵੱਲੋਂ, ਤਾਂ ਆਪਣਾ ਜਿਹੜਾ ਮਜਬੂਰ ਜਿਹੜਾ ਕਬੂਲ ਕਰ ਲਿਆ ਗਿਆ ਕਿ ਮੈਂ ਇਹ ਕਤਲ ਕੀਤੇ ਆ, ਤਾਂ ਵੀਡੀਓ ਬਣਾ ਕੇ ਥਾਣੇ ਦੇ ਵਿੱਚ ਪਹੁੰਚਦਾ ਵਾ। ਪਰ ਹੁਣ ਸਵਾਲ ਹੈ ਕਿ ਪੂਰੀ ਖਬਰ, ਇਸ ਖਬਰ ਦੇ ਨਾਲ ਪੂਰਾ Punjab ਹਿਲਦਾ ਨਜ਼ਰ ਆ ਰਿਹਾ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, ਕੰਤੋਵਾਲੀਆ।